ਹਮੇਸ਼ਾ ਨੀਤ ਤੇ ਨੀਤੀ 'ਚ ਫਰਕ ਰਿਹਾ ਹੈ, ਕਹਿਣੀ ਤੇ ਕਰਨੀ 'ਚ ਫਰਕ ਰਿਹਾ ਹੈ। ਜਿਵੇਂ ਸਾਡੀਆਂ ਮਾਵਾਂ ਭੈਣਾਂ ਅੱਜ ਫਸਲਾਂ ਤੇ ਨਸਲਾਂ ਨੂੰ ਬਚਾਉਣ ਵਾਸਤੇ ਮੋਰਚਿਆਂ ਦੇ ਵਿੱਚ ਡਟੀਆਂ ਨੇ, ਮੋਢੇ ਨਾਲ ਮੋਢਾ ਲਾ ਕੇ ਭਾਈਆਂ ਦੇ ਨਾਲ ਚੱਲੀਆਂ ਨੇ। ਮੈਂ ਕੰਗਣਾ ਜੀ ਨੂੰ ਦੱਸਣਾ ਚਾਹੁੰਦਾ, ਕੰਗਣਾ ਜੀ, ਮੂੰਹ ਬੰਦ ਕਰ ਲਓ ਆਪਣਾ। ਸਾਡੇ ਇਤਿਹਾਸ ਬਾਰੇ ਵੀ ਤੁਹਾਨੂੰ ਪਤਾ। ਕਦੇ ਤੁਸੀਂ ਮੋਰਚਿਆਂ ਦੇ ਖਿਲਾਫ ਬੋਲਦੇ ਹੋ, ਕਦੇ ਅੱਤਵਾਦੀ ਵੱਖਵਾਦੀ ਬੋਲਦੇ ਹੋ, ਕਦੇ ਕਹਿੰਦੇ ਹੋ ਮਾਵਾਂ ਭੈਣਾਂ ਨੂੰ 200-200 ਰੁਪਈਆ ਦੇ ਕੇ ਆਉਂਦੇ ਹੋ। ਪਿਛਲੇ ਇਤਿਹਾਸ ਤੇ ਸਾਡੇ ਤੇ ਝਾਤੀ ਮਾਰੀ ਜਾਵੇ ਜਾਂ ਸਿੰਘ ਬੁਲਾਵਾ ਲੈ ਕੇ ਗੁਰੂ ਨੂੰ ਆ ਗਏ ਸੀ, ਮਾਈ ਭਾਗੋ ਨੇ ਮਿਹਣਾ ਮਾਰਿਆ ਸੀ, ਪਾ ਲਓ ਚੂੜੀਆਂ, ਬਣ ਜਾਓ ਜਨਾਨੀਆਂ, ਔਖੇ ਵੇਲੇ ਆ ਗਏ ਭੱਜ ਕੇ। ਉਹ ਮੋਰਚਾ ਜਦ ਵੀ ਮਾਈ ਭਾਗੋ ਨੇ ਸੰਭਾਲਿਆ ਸੀ ਤੇ ਮਾਈ ਭਾਗੋ ਦੀਆਂ ਵਾਰਸਾਂ ਜੰਗ ਦੇ ਮੈਦਾਨ ਚ ਗਈਆਂ। ਤੂੰ ਸਾਨੂੰ ਚੰਡੀਗੜ੍ਹ ਏਅਰਪੋਰਟ ਤੇ ਕੁਲਵਿੰਦਰ ਕੌਰ ਨੂੰ ਕਹਿੰਦੀ ਹੈ, ਜਿਹਦੇ ਨਾਮ ਮਗਰ ਕੌਰ ਲੱਗਦਾ ਹੈ, ਉਹ ਅੱਤਵਾਦੀ ਨੇ, ਵੱਖਵਾਦੀ ਨੇ। ਪਰ ਤੈਨੂੰ ਐਮਪੀ ਜਿੱਤ ਕੇ ਗਈ ਸੀ, ਤੇਰਾ ਗੁਲਦਸਤਿਆਂ ਦੇ ਨਾਲ ਸਵਾਗਤ ਹੋਣਾ ਸੀ। ਪਰ ਜ਼ਿੰਦਗੀ ਭਰ ਜਿੰਨਾ ਚਿਰ ਤੂੰ ਜਿਊਵੇਂਗੀ, ਤੈਨੂੰ ਪਤਾ ਲੱਗ ਰਹੂਗਾ। ਤੇਰੇ ਹਮੇਸ਼ਾ ਸੁੱਤੀ ਪਈ ਨੇ ਵੀ ਯਾਦ ਆਉਂਦੀ ਰਹੂਗੀ ਕੁਲਵਿੰਦਰ ਕੌਰ, ਜਿਹੜਾ ਤੇਰਾ ਸਵਾਗਤ ਹੋਇਆ, ਤੇਰੀ ਮੂੰਹ ਤੇ ਚਪੇੜ ਵੱਜੀ ਹੈ, ਉਹ ਮੂੰਹ ਦੀ ਚਪੇੜ ਤੇਰੇ ਉਂਗਲੀਆਂ ਛਪੀਆਂ ਗਈਆਂ, ਮਰਦੇ ਦਮ ਤੱਕ ਤੇਰੇ ਯਾਦ ਰਹਿਣਗੀਆਂ। ਤੂੰ ਨਾ ਸਾਡੇ ਨਾਲ ਪੰਗਾ ਲੈ, ਜਿਹੜੀਆਂ ਗੱਲਾਂ ਤੂੰ ਕਰਦੀ ਐ, ਇਹ ਕਰਨੀਆਂ ਬੰਦ ਕਰ ਦੇ। ਮੇਰੀ ਭੈਣ ਦੱਸ ਕੇ ਗਈ ਇੱਥੇ, ਕਹਿੰਦੀ ਬਿੱਟੂ ਜੀ, ਉਹਦਾ ਪੁੱਤਰ ਬਣਿਆ ਮੋਦੀ ਦਾ, ਵੀ ਤੂੰ ਗੁਜਰਾਤ ਚ ਵਗ ਜਾ। ਬਿੱਟੂ ਜੀ, ਮੈਂ ਤੈਨੂੰ ਦੱਸਣਾ ਚਾਹੁੰਦਾ, ਇਹ ਹਕੀਕਤ ਦੱਸਣਾ ਚਾਹੁੰਦਾ ਤੁਹਾਡੀ ਭਰੀ ਸਭਾ ਦੇ ਵਿੱਚ। ਇੱਕ ਪੱਤਰਕਾਰ ਮਰਿਆ ਸੀ, ਉਹਦੇ ਸੰਸਕਾਰ ਤੇ ਅਸੀਂ ਚੰਡੀਗੜ੍ਹ ਪਹੁੰਚੇ ਸੀ। ਕਿਸਾਨ ਜਥੇਬੰਦੀ ਵਾਲਿਆਂ ਨੂੰ ਦੇਖ ਕੇ ਬਿੱਟੂ ਪਹਿਲਾਂ ਜਾਂਦਿਆਂ ਦੇ ਗੋਡੀ ਹੱਥ ਲਾਇਆ, ਹਰੀ ਪੱਗ ਬੰਨ੍ਹੀ ਵੀ ਸੀ ਮੇਰੇ। ਜਦ ਅਸੀਂ ਸੰਸਕਾਰ ਕੇ ਬਾਹਰ ਆਏ ਹਾਂ, ਚਾਰ ਬੰਦੇ ਬੈਠੇ ਸੀ, ਅਸੀਂ ਚਾਰਾਂ ਨੂੰ ਬਾਕੀ ਦਿਆਂ ਨੂੰ ਛੱਡ ਕੇ ਆ ਕੇ ਗੋਡੀ ਹੱਥ ਲਾਇਆ, ਸਾਡੇ ਵਿੱਚ ਬੈਠੇ ਹੈ।
ਉਹਨੂੰ ਇਹੀ ਗੱਲ ਕਹੀ ਵੀ ਤੂੰ ਕਿਸਾਨੀ ਵਾਸਤੇ ਕਿੰਨਾ ਰੌਲਾ ਪਾਉਂਦਾ ਸੀ, ਤੂੰ ਪੰਜਾਬ ਦੀ ਮਿੱਟੀ ਦੇ ਵਿੱਚ ਜੰਮ ਪਲ ਹੈ, ਲੋਕਾਂ ਨੂੰ ਤੇਰੇ ਤੇ ਮਾਨਤਾ, ਬਿੱਟੂ ਜੀ ਹੁਣ ਤੂੰ ਕਿਹੜੇ ਰਸਤੇ ਪੈ ਗਿਆ? ਇਹ ਹਕੀਕਤ ਹੈ। ਉਹ ਕਹਿੰਦਾ, ਪ੍ਰਧਾਨ ਜੀ, ਮੈਂ ਤੁਹਾਨੂੰ ਸੱਚੀ ਆਹ ਗੱਲ ਦੱਸਣ ਲੱਗਿਆ ਵੀ ਆਪਣੇ ਹਰਿਆਣੇ ਤੇ ਪੰਜਾਬ ਦੇ ਜਿੰਨੇ ਸਰਕਾਰ 'ਚ ਛੜੇ ਨੇ, ਉਹਨਾਂ ਨੂੰ ਅਲਰਜੀ ਹੈ। ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਆਪਣੀ ਗੱਲ ਰੱਖਾਂਗੇ। ਸਮਾਂ ਆਉਣ ਦਿਓ। ਮੈਨੂੰ ਪਤਾ ਹੈ ਵੀ ਮੈਂ ਪੰਜਾਬ ਦੀ ਧਰਤੀ ਦਾ ਜੰਮਪਲ ਹਾਂ, ਮੇਰੇ ਵੱਸ ਤੋਂ ਬਾਹਰ ਹੋਈ ਹੈ ਗੱਲ। ਬਹੁਤ ਅਲਰਜੀ ਪੰਜਾਬ ਤੇ ਹਰਿਆਣੇ ਤੇ ਕਰੀ ਜਾਂਦੀ ਹੈ। ਦੋਸਤੋ, ਤਕੜੇ ਹੋ। ਇਹ ਸਰਕਾਰਾਂ ਦਾ ਵੋਟਾਂ ਲੈਣ ਵਾਲੇ ਸਾਰਾ ਕੁਝ ਕਹਿੰਦੇ ਹੁੰਦੇ ਨੇ, ਪਰ ਜਿਹੜਾ ਮੋਰਚਾ ਹੈ ਉਹ ਜਿੱਤ ਵੱਲ ਨੂੰ ਜਾ ਰਿਹਾ ਹੈ। ਜਿਉਂ ਜਿਉਂ ਕੱਪੜੇ 'ਚ ਘੋਲ ਪਊਗਾ, ਆਪਾਂ ਸਾਬਣ ਲਾ ਕੇ ਉਹਨੂੰ ਥੇਪੜਾਂਗੇ, ਉਹਦਾ ਨਿਖਾਰ ਆਊਗਾ। ਕਈ ਮੇਰੇ ਵੀਰ ਕਹਿੰਦੇ ਨੇ ਵੀ ਬਣੂ ਕੀ, ਮੋਰਚਾ ਲੰਬਾ ਚੱਲ ਰਿਹਾ ਹੈ। ਮੈਂ ਕਹਿੰਦਾ ਵੀ ਜਿੰਨਾ ਲੰਬਾ ਮੋਰਚਾ ਚੱਲੂਗਾ, ਥੋੜਾ ਹਾਈ ਲੋ ਪਾਇਆ ਹੋਇਆ ਕਰਨ ਸਰਕਾਰ ਦਾ, ਬੈਕ ਦਾ ਗੇਅਰ ਪਿਆ ਵਾ, ਬੈਕ ਦਾ ਗੇਅਰ ਪਿਆ ਵਾ। ਜਿਉਂ ਜਿਉਂ ਸਾਡੇ ਨਾਲ ਟਕਰਾਊਗੀ, ਉਹ ਪਿੱਛੇ ਨੂੰ ਜਾਊਗੀ। ਮਿੱਤਰੋ, ਜਿਵੇਂ ਜੀਂਦ ਦੇ ਵਿੱਚ ਮਹਾਪੰਚਾਇਤ ਹੋਈ ਹੈ, ਉਹ ਤੁਸੀਂ ਸਾਰੇ ਮੋਬਾਈਲਾਂ ਤੇ ਜਾਣਦੇ ਹੋ। ਆ ਪੀਪਲ ਹਰਿਆਣੇ ਦੇ ਵਿੱਚ ਮਹਾਪੰਚਾਇਤ ਹੋਣ ਜਾ ਰਹੀ ਹੈ। ਅਸੀਂ ਕਹਿੰਦੇ ਅਸੀਂ ਬੱਸਾਂ ਭਰ ਕੇ ਜਾਵਾਂਗੇ, ਹਰੇਕ ਬਲਾਕ ਤੋਂ ਬੱਸ ਲੈ ਕੇ ਜਾਵਾਂਗੇ। ਅਸੀਂ ਚੁੱਲ੍ਹੇ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ, ਚੁੱਲ੍ਹੇ ਤੱਕ ਅਸੀਂ ਗੱਲ ਪਹੁੰਚਾਵਾਂਗੇ ਵੀ ਬੀਜੇਪੀ ਨੂੰ ਚਪੇੜ ਮੂੰਹ ਤੇ ਮਾਰੋ ਇਹਨਾਂ ਦੇ, ਇਹਨਾਂ ਨੂੰ ਸੱਤਾ ਤੇ ਬਾਹਰ ਕੱਢੋ। ਇਹ ਜਿਨ੍ਹਾਂ ਨੂੰ ਹਮੇਸ਼ਾ 26 ਜਨਵਰੀ ਨੂੰ ਕਹਿੰਦੇ ਆ ਜੈ ਜਵਾਨ ਜੈ ਕਿਸਾਨ, ਇਹ ਦੇਸ਼ ਦਾ ਅੰਨਦਾਤਾ ਲੋਕ ਹੈ, ਜਿਹੜੇ ਇਹਨਾਂ ਦੇ ਢਿੱਡ ਭਰਦੇ ਨੇ, ਇਹਨਾਂ ਦਾ ਪਾਲਣ ਪੋਸ਼ਣ ਕਰਦੇ ਨੇ। ਉਹ ਸਾਡੇ ਕੋਲ ਪ੍ਰੇਮ ਵੀ ਕਰੀ ਹੈ, ਹਮੇਸ਼ਾ ਪੰਜਾਬ ਦੇ ਹਰਿਆਣੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਰੱਖਿਆ ਇਹਨਾਂ ਨੇ। 13 ਤਰੀਕ ਨੂੰ ਜਿਹੜੀਆਂ ਉਰੇ ਗੋਲੀਆਂ ਡਰੋਨ ਦੇ ਰਾਹੀਂ ਅੱਥਰੂ ਗੈਸ ਸਿੱਟੇ ਨੇ, ਉਹ ਨਿੰਦਣ ਯੋਗ ਨੇ। ਲੋਕੋ, ਤਕੜੇ ਹੋ, ਆਪਣੇ ਮਨਸੂਬੇ ਤਕੜੇ ਕਰਾਓ, ਜਿੱਤ ਪ੍ਰਾਪਤ ਕਰਾਂਗੇ, ਕਦੇ ਨਹੀਂ ਹਾਰਦੇ। ਇੰਨੀਆਂ ਬੇਨਤੀਆਂ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।